ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ। ਅੱਗੇ ਸਾਡੀਆਂ ਕੁਝ ਜ਼ਰੂਰਤਾਂ, ਹੁਣ ਸਰਦੀਆਂ ਦਾ ਮੌਸਮ ਆ ਗਿਆ ਜੀ। ਇਹ ਸਾਨੂੰ ਕੁੜਤੇ ਪਜਾਮੇ ਦਾ ਕੱਪੜਾ ਚਾਹੀਦਾ ਜੀ। ਕੱਪੜੇ ਦੀ ਕੁਆਲਿਟੀ ਹੈ ਜਿਹੜੀ, ਉਹ ਥ੍ਰੀ ਥ੍ਰੈਡ ਦਾ ਕੱਪੜਾ ਚਾਹੀਦਾ ਜੀ, ਪੀਸੀ ਕਾਟਨ ਦਾ। ਇੱਕ ਤਾਂ ਐਸ ਦੇ ਵਿੱਚ ਸੌ ਪੀਸ ਚਾਹੀਦੇ ਆ ਜੀ, ਪਜਾਮੇ ਚਾਹੀਦੇ ਆ ਪਹਿਲਾਂ ਤਾਂ ਜਿਹੜੇ ਲੋਅਰ ਹੁੰਦੇ ਆ। ਔਰ ਐਮ ਦੇ ਵਿੱਚ ਡੇਢ ਸੌ ਪੀਸ ਚਾਹੀਦਾ, ਐਲ ਦੇ ਵਿੱਚ ਡੇਢ ਸੌ ਪੀਸ ਚਾਹੀਦਾ, ਐਕਸਲ ਦੇ ਵਿੱਚ ਡੇਢ ਸੌ ਪੀਸ ਚਾਹੀਦਾ ਔਰ ਡਬਲ ਐਕਸਲ ਦੇ ਵਿੱਚ ਡੇਢ ਸੌ ਪੀਸ ਚਾਹੀਦਾ, ਥ੍ਰੀ ਐਕਸਲ ਦੇ ਵਿੱਚ ਪੰਜਾਹ ਪੀਸ ਚਾਹੀਦੇ ਆ ਔਰ ਫੋਰ ਐਕਸਲ ਦੇ ਵਿੱਚ ਪੰਜਾਹ ਪੀਸ ਚਾਹੀਦੇ ਆ। ਤੇ ਇਸੇ ਤਰ੍ਹਾਂ ਹੀ ਗੋਲ ਗਲੇ ਵਾਲੀਆਂ ਸਵੈਟ ਸ਼ਰਟਾਂ ਚਾਹੀਦੀਆਂ ਜੀ ਸਾਨੂੰ। ਸਵੈਟ ਸ਼ਰਟਾਂ ਦੇ ਵਿੱਚ ਵੀ ਸਾਨੂੰ ਐਸ ਦੀਆਂ, ਐਸ ਸਾਈਜ਼ ਦੀਆਂ ਸੌ, ਐਮ ਸਾਈਜ਼ ਦੀਆਂ ਡੇਢ ਸੌ ਪੀਸ, ਐਲ ਸਾਈਜ਼ ਦੇ ਡੇਢ ਸੌ ਪੀਸ, ਐਕਸਲ ਸਾਈਜ਼ ਦੇ ਡੇਢ ਸੌ ਪੀਸ, ਡਬਲ ਐਕਸਲ ਸਾਈਜ਼ ਦੇ ਡੇਢ ਸੌ ਪੀਸ, ਤਿੰਨ ਤਿੰਨ ਐਕਸਲ ਆ ਜਿਹੜਾ, ਥ੍ਰੀ ਐਕਸਲ ਪੰਜਾਹ ਪੀਸ ਤੇ ਫੋਰ ਐਕਸਲ ਦੇ ਪੰਜਾਹ ਪੀਸ। ਇਹ ਟੋਟਲ ਅੱਠ ਅੱਠ ਸੌ ਪੀਸ ਦੋਨਾਂ ਸਰਦੀਆਂ ਵਾਸਤੇ, ਵੀਰਾਂ ਤੇ ਬਜ਼ੁਰਗਾਂ ਵਾਸਤੇ ਸਾਨੂੰ ਇਹ ਚਾਹੀਦੇ ਆ ਜੀ। ਔਰ ਫਿਰ ਬੱਚਿਆਂ ਵਾਸਤੇ ਸਰਦੀਆਂ ਵਾਲੇ ਕੱਪੜਿਆਂ ਦੀ ਲੋੜ ਆ ਜੀ, ਜਿਵੇਂ ਸਵੈਟ ਸ਼ਰਟ ਤੇ ਪਜਾਮਿਆਂ ਦੇ ਸੈੱਟ ਚਾਹੀਦੇ ਆ ਪੂਰੇ, ਜਿਹਦੇ ਵਿੱਚ ਵੀਹ ਸੈੱਟ ਚਾਹੀਦੇ ਆ ਜੀ। ਜ਼ੀਰੋ ਨੰਬਰ ਦੇ, ਚੌਦਾਂ ਨੰਬਰ ਦੇ ਚਾਹੀਦੇ ਆ ਸਾਨੂੰ ਵੀਹ ਸੈੱਟ ਔਰ ਸੋਲਾਂ ਨੰਬਰ ਦੇ ਚਾਹੀਦੇ ਆ ਵੀਹ ਸੈੱਟ, ਅਠਾਰਾਂ ਨੰਬਰ, ਵੀਹ ਨੰਬਰ, ਬਾਈ ਨੰਬਰ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਇਹ ਸਾਰਿਆਂ ਦੇ ਵੀਹ ਵੀਹ ਸੈੱਟ ਚਾਹੀਦੇ ਆ। ਔਰ ਛੱਬੀ ਤੋਂ ਬਾਅਦ ਵਾਲੇ ਜਿਹੜੇ ਛੱਬੀ, ਅਠਾਈ, ਤੀਹ, ਬੱਤੀ, ਚੌਂਤੀ ਤੇ ਛੱਤੀ, ਇਹਦੇ ਵਿੱਚ ਤੀਹ ਤੀਹ ਸੈੱਟ ਚਾਹੀਦੇ ਸਾਨੂੰ। ਸਤਿ ਸ਼੍ਰੀ ਅਕਾਲ ਵੀਰੇ। ਤੇ ਇਹ ਸਾਡੀ ਜ਼ਰੂਰ ਇਸ ਬੇਨਤੀ ਨੂੰ ਤੁਸੀਂ ਸੁਣਿਓ। ਔਰ ਇਹਦੇ ਵਿੱਚ ਵੀ ਆਪਾਂ ਨੂੰ ਥ੍ਰੀ ਥ੍ਰੈਡ ਦਾ ਪੀਸੀ ਕਾਟਨ ਦਾ ਕੱਪੜਾ ਹੀ ਚਾਹੀਦਾ, ਜਿਹਦੇ 'ਚ ਨਾ ਤਾਂ ਰੰਗ ਫੇਟ ਹੋਵੇ ਤੇ ਨਾ ਉਹਦੇ ਤੇ ਬੁਰ ਆਵੇ। ਜਾਂ ਸਾਨੂੰ ਦੇਖੋ, ਤੁਸੀਂ ਵੀ ਪੈਸਾ ਖਰਚਣਾ ਵਾ, ਤੁਸੀਂ ਪਹਿਲਾਂ ਸਾਨੂੰ ਦੋ ਪੀਸ, ਚਾਰ ਪੀਸ ਲੈ ਕੇ ਪਹਿਲਾਂ ਚੈੱਕ ਕਰਾ ਦਿਓ, ਅਸੀਂ ਪਾ ਕੇ ਦੇਖ ਲਾਂਗੇ, ਚੈੱਕ ਕਰ ਲਾਂਗੇ, ਜੇ ਪਾਸ ਹੋ ਗਿਆ ਫਿਰ ਦੂਜੇ ਪੀਸ ਭੇਜ ਦਿਓ ਇਕੱਠੇ। ਫੈਕਟਰੀ ਵਾਲਿਆਂ ਨਾਲ ਵੀ ਗੱਲ ਕਰ ਲਿਓ, ਬਾਅਦ 'ਚ ਬੇਕਾਰ ਨਾ ਜਾਵੇ ਚੀਜ਼। ਹੁਣ ਦਸ ਦਿਨ ਪਾ ਕੇ ਉਸ ਤੋਂ ਬਾਅਦ ਬੁਰ ਆ ਜਾਵੇ ਉਹਦੇ ਉੱਤੇ, ਉਹ ਫਾਇਦਾ ਕੋਈ ਨਹੀਂ, ਉਹ ਫਿਰ ਸਿੱਟਣ ਵਾਲੀ ਗੱਲ ਹੀ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਹੁਣ ਸਾਡੇ ਬੱਚਿਆਂ ਵਾਸਤੇ ਸਰਦੀਆਂ ਦੇ ਕੱਪੜਿਆਂ ਦੀ ਬੇਨਤੀ ਕੀਤੀ ਆ, ਉੱਥੇ ਸਾਨੂੰ ਕੁੜਤੇ ਪਜਾਮੇ ਦਾ ਕੱਪੜਾ ਚਾਹੀਦਾ। ਕੁੜਤੇ ਪਜਾਮੇ ਦਾ ਕੱਪੜਾ ਜਿਹੜਾ ਚਾਹੀਦਾ ਸਾਨੂੰ, ਉਹਦੇ ਵਿੱਚ ਵੀ ਤੁਸੀਂ ਸਾਨੂੰ ਰਾਮਟੈਕਸ ਕੰਪਨੀ ਹੈ ਸਾਡੇ ਲੁਧਿਆਣੇ, ਉਹਨਾਂ ਦਾ ਸਾਤੋਂ ਤੁਸੀਂ ਨੰਬਰ ਲੈ ਸਕਦੇ ਹੋ। ਅਸੀਂ ਉਹਨਾਂ ਤੋਂ ਕੱਪੜਾ ਮੰਗਾਇਆ ਸੀ, ਕੱਪੜਾ ਅਸੀਂ ਪਾਸ ਕਰਤਾ ਵਾ, ਚੈੱਕ ਕਰਕੇ ਧੋ ਕੇ ਪਾ ਕੇ ਦੇਖ ਲਿਆ, ਧੋ ਕੇ ਦੇਖ ਲਿਆ ਚਾਰ ਪੰਜ ਵਾਰੀ, ਜਮਾ ਠੀਕ ਆ। ਤੇ ਉਹੀ ਕੱਪੜਾ ਲੈਣਾ ਆਪਾਂ, ਉਹਦੇ ਵਿੱਚ ਕਾਫੀ ਕਲਰ ਦਾ ਤੇ ਨੀਲੇ ਰੰਗ ਦਾ ਇਹ ਅਸੀਂ ਕੱਪੜਾ ਲੈਣਾ, ਜਿਹੜਾ ਕਿ ਚਾਰ ਚਾਰ ਹਜ਼ਾਰ ਮੀਟਰ ਜਾਂ ਪੈਂਤੀ ਪੈਂਤੀ ਸੌ ਮੀਟਰ ਕੱਪੜੇ ਦੀ ਹੈਗੀ ਹੈ ਰਿਕੁਆਇਰਮੈਂਟ। ਉਹ ਸਾਨੂੰ ਤੁਸੀਂ ਐਗਜ਼ੈਕਟਲੀ ਪੁੱਛ ਲਿਓ ਫੋਨ ਕਰਕੇ। ਤੇ ਫਿਰ ਉਹ ਕੁੜਤੇ ਪਜਾਮੇ ਅੱਗੋਂ ਸਿਵਾਉਣੇ ਵੀ ਆ ਫਿਰ, ਹਨਾ। ਤੇ ਇਹ ਸਾਰਾ ਕਾਰਜ ਅਸੀਂ ਚਾਹੁੰਦੇ ਹਾਂ ਵੀ ਹੁਣ ਆਹ ਮਹੀਨੇ ਕੁ ਦੇ ਵਿੱਚ ਵਿੱਚ ਹੋ ਜਾਵੇ। ਜਿਹੜਾ ਹੁਣ ਆਹ ਮਹੀਨਾ ਚੱਲਦਾ, ਇਹਦੇ 'ਚ ਹਜੇ ਗਰਮੀ ਆ, ਸਰਦੀ ਇੰਨੀ ਹੈ ਨਹੀਂ ਗੀ, ਪਰ ਇਹਦੇ ਵਿੱਚ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਕੱਪੜੇ ਆ ਜਾਣ। ਔਰ ਅਗਲੇ ਮਹੀਨੇ ਤੱਕ ਜਦੋਂ ਤੱਕ ਕੱਪੜੇ ਲਾਉਣੇ ਆ ਤਦ ਤੱਕ ਫਿਰ ਸਾਨੂੰ ਸੌਖਾ ਹੋ ਜਾਊਗਾ ਜੇ ਸਾਰੇ ਸੈੱਟ ਸਾਡੇ ਤੱਕ ਪਹੁੰਚਦੇ ਹੋ ਜਾਣ। ਬਹੁਤ ਬਹੁਤ ਸ਼ੁਕਰੀਆ ਹੋਊ ਤੁਹਾਡਾ, ਧੰਨਵਾਦ ਹੋਊ ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਇਹ ਕੱਪੜੇ ਜਿਹੜੇ ਸਰਦੀਆਂ ਵਾਲੇ ਚਾਹੀਦੇ ਸਾਨੂੰ, ਇਹ ਤੁਸੀਂ ਸਾਡੇ ਤੱਕ ਪਹੁੰਚਦੇ ਕਰੋ। ਛੋਟੇ ਬੱਚਿਆਂ ਵਾਸਤੇ ਵੀ ਚਾਹੀਦੇ ਆ, ਬਜ਼ੁਰਗਾਂ ਵਾਸਤੇ ਵੀ ਚਾਹੀਦੇ, ਵੀਰਾਂ ਵਾਸਤੇ ਵੀ ਚਾਹੀਦੇ ਆ।
ਜੇੜਵਾ।
ਤੇ ਇਦਾਂ ਹੀ ਇਹ ਹਜੇ ਬਜ਼ੁਰਗਾਂ ਤੇ ਵੀਰਾਂ ਤੇ ਬੱਚਿਆਂ ਦੀ ਅਸੀਂ ਰਿਕੁਆਇਰਮੈਂਟ ਦਿੱਤੀ ਆ, ਭੈਣਾਂ ਵਾਸਤੇ ਤੇ ਬੀਬੀਆਂ ਵਾਸਤੇ ਤੇ ਬੱਚਿਆਂ ਵਾਸਤੇ। ਇਹ ਹਜੇ ਅਸੀਂ ਧੀਆਂ ਵਾਸਤੇ ਨਹੀਂ ਰਿਕੁਆਇਰਮੈਂਟ ਦਿੱਤੀ, ਸਿਰਫ ਇੱਧਰ ਮੇਲ ਸਾਈਡ ਆ ਜਿਹੜੀ ਉਹਦੀ ਰਿਕੁਆਇਰਮੈਂਟ ਆ ਜੀ। ਪਲੀਜ਼ ਇਹਨੂੰ ਸ਼ੇਅਰ ਵੀ ਕਰਿਓ, ਜਿਹੜੇ ਭੈਣ ਭਰਾ ਦੇ ਸਕਦੇ ਆ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਓ। ਚੀਜ਼ ਲੈ ਕੇ ਆਉਣ ਤੋਂ ਪਹਿਲਾਂ ਕੁਆਲਿਟੀ ਜ਼ਰੂਰ ਚੈੱਕ ਕਰਾ ਲਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।